ਟਰੈਕਟਰ ਵਾਲੇ ਰਾਹ 'ਚ ਹੀ ਜਾਵਾਂਗੇ, ਰਸ਼ ਹੀ ਬੜਾ ਆ, ਕੀ ਕਰਨਾ।
ਦੇ ਕੋਲ ਪਾਸ ਹੋਣ ਦੇ ਲਈ।
ਭਾਜੀ ਭੇਜਦੇ ਆ ਕੈਨੇਡਾ, ਅਮਰੀਕਾ। ਉਹ ਪਿੱਛੇ ਨਾ ਮਸ਼ੀਨ ਲਾਈ ਆ ਲੱਸੀ ਬਣਾਉਣ ਨੂੰ ਉਹਨਾਂ ਨੇ, ਬੜੀ ਘੈਂਟ ਗੱਲਬਾਤ ਆ। ਲੱਸੀ ਪੀ ਕੇ ਦੇਖਦੇ ਕਿਹੋ ਜਿਹੀ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਅਸੀਂ ਖੜੇ ਆ ਜੀ ਸੂਸਾਂ ਦੇ ਮੇਲੇ ਨੇ। ਪਿਛਲੇ ਸਾਲ ਵੀ ਦੇਖਿਆ ਸੀ ਤੇ ਇਸ ਸਾਲ ਵੀ ਇੱਛਾ ਸੀਗੀ ਆਉਣ ਦੀ, ਤੇ ਤੁਸੀਂ ਦੇਖ ਹੀ ਲਿਆ ਹੈ ਕਿ ਥਾਰ ਨੂੰ ਆਉਣ ਨੂੰ ਰਸਤਾ ਨਹੀਂ ਮਿਲਿਆ ਤੇ ਆਪਾਂ ਖੇਤੋਂ ਖੇਤੀ ਜੀ ਥਾਰ ਪਾ ਲਈ ਸੀ। ਉੱਤਰ ਜਾਓ। ਟਰੈਕਟਰ ਵਾਲੇ ਰਾਹ 'ਚ,
ਟਰੈਕਟਰ ਵਾਲੇ ਰਾਹ ਤੇ,
ਟਰੈਕਟਰ ਵਾਲੇ ਰਾਹ 'ਚ ਹੀ ਜਾਵਾਂਗੇ, ਰਸ਼ ਹੀ ਬੜਾ ਆ, ਕੀ ਕਰਨਾ। ਜਈ ਕਹਿੰਦਾ ਫੜ ਕੇ ਰੱਖਿਓ ਯਾਰ, ਧੋਣ ਧੋਣ ਦੀ। ਚਲੋ ਚਲੋ ਯਾਰ, ਚਲੋ ਚਲੋ।
ਚਲੋ ਜੀ, ਚਲੋ ਜੀ, ਆਓ ਦਿਖਾਉਂਦੇ ਤੁਹਾਨੂੰ ਮੇਲਾ ਸੂਸਾਂ ਦਾ। ਬਹੁਤ ਰਸ਼ ਹੈ ਯਾਰ, ਗੱਡੀ ਤਾਂ ਵੀ ਵਧੀਆ ਜਗ੍ਹਾ ਤੇ ਲੱਗ ਗਈ ਆਪਣੀ। ਵਾਹਿਗੁਰੂ ਵਾਹਿਗੁਰੂ ਕਿੱਦਾਂ ਕਰਦਾ ਬੇਬੀ? ਵਾਹਿਗੁਰੂ ਕਰਦਾ।
ਜੇ ਸੱਚਾ ਧਨ, ਸੱਚੀ ਅਸਲ ਜਾਇਦਾਦ ਬੱਚੇ ਹੀ ਸਾਡੇ ਹੱਥਾਂ ਵਿੱਚ ਨਾ ਰਹੇ, ਉਹ ਤਾਂ ਜੁੜਨਗੇ ਜੇ ਅਸੀਂ ਪਹਿਲਾਂ ਆਪ ਜੁੜਾਂਗੇ। ਜਿਹੜੇ ਮੁੱਢਲੇ ਸੰਸਕਾਰ ਹਨ, ਉਹ ਬੱਚਿਆਂ ਨੂੰ ਮਾਤਾ ਪਿਤਾ ਕੋਲੋਂ ਮਿਲਦੇ ਹਨ।
ਇੱਧਰ ਦੀ ਜਾ ਹੋਣਾ।
ਆਪ ਜਪੈ ਅਵਰੈ ਨਾਮ ਜਪਾਵੈ, ਜਨਮ ਮਰਨ ਦੋਨੋਂ ਹੀ ਧੰਮ ਦੇ ਭਗਤੀ ਲਾਏ ਫਾਸਲਾ ਲੈ।
ਵਾਹਿਗੁਰੂ। ਮੱਥਾ ਕਿੱਦਾਂ ਟੇਕਣਾ? ਮੱਥਾ ਕਿੱਦਾਂ ਟੇਕੂਗਾ ਹੈ? ਇਦਾਂ ਬਹੁਤ ਸੋਹਣਾ ਬਣਾਇਆ ਯਾਰ। ਫੜ ਕੇ ਰੱਖੂੰਗਾ ਪੈਸੇ, ਘੁੱਟ ਕੇ ਫੜ ਕੇ ਰੱਖਿਆ ਕੁੜੀ ਨੇ ਪੈਸੇ।
ਝਾੜੀ ਦਾ ਕਹਿੰਦੇ ਉਹਨਾਂ ਦਾ ਪੰਜਾਬ ਦੇ ਹਨ, ਮੇਰੀਆਂ ਦੋ ਅੱਖਾਂ ਹਨ, ਤਨ ਦੀ ਭੁੱਖ ਨਾਲ ਇਹਨਾਂ ਰਾਜ ਹੋ ਜਾਣਾ, ਪਰ ਜੋ ਮੇਰੇ ਮਨ ਦੀ ਭੁੱਖ ਹੈ ਉਹਨੂੰ ਦੂਰ ਕਰੋ। ਕਹਿੰਦੇ ਕਿੱਦਾਂ ਦੂਰ ਹੋਣੀ ਚਾਹੁੰਦਾ? ਕਹਿੰਦਾ ਜੀ ਨਿਤਨੇਮ ਦੀਆਂ ਦਾਤਾਂ, ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼। ਜਦ ਮੇਰੀ ਮਨ ਦੀ ਝੋਲੀ ਭਰ ਗਈ, ਮੇਰੇ ਮਨ ਦੀ ਜੋ ਖਾਲੀ ਝੋਲੀ ਉਹ ਭਰ ਗਈ, ਮੇਰੇ ਤਨ ਨੇ ਆਪਣੇ ਆਪ ਤ੍ਰਿਪਤ ਹੋ ਜਾਣਾ। ਸਾਧ ਸੰਗਤ ਜੀ, ਗੁਰੂ ਦੀ ਹਜ਼ੂਰੀ ਵਿੱਚ ਆ ਕੇ ਇਹੀ ਮੰਗੋ ਕਿ ਸੱਚੇ ਪਾਤਸ਼ਾਹ ਸਾਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼।
ਇਹ ਕੱਲ ਨੂੰ ਚੜੂਗਾ ਜੀ ਨਿਸ਼ਾਨ ਸਾਹਿਬ। ਅੱਜ ਹੈਗਾ ਜੀ ਸੈਕਿੰਡ ਦਿਨ ਤੇ ਕੱਲ ਚੜੂਗਾ ਨਿਸ਼ਾਨ ਸਾਹਿਬ। ਤੇ ਸੱਚਾ ਪਾਤਸ਼ਾਹ ਮਿਹਰ ਕਰੇ ਪ੍ਰਮਾਤਮਾ, ਚੜ੍ਹਦੀ ਕਲਾ ਬਖਸ਼ੇ ਮਾਲਕ ਮੇਰੇ।
ਹੁਣ ਦੂਸਰੀ ਚਿੱਠੀ ਦੀ ਗੱਲ ਕਰ ਲਈ, ਦੋ ਚਿੱਠੀਆਂ ਆਪਾਂ ਹੀ ਆ ਜਿਹੜੇ ਬੈਠੇ ਹਾਂ। ਹੁਣ ਇੱਕ ਦੂਸਰੀ ਚਿੱਠੀ ਦੀ ਗੱਲ ਕਰ ਲਈਏ। ਪਹਿਲੀ ਚਿੱਠੀ ਦਾ ਮਤਲਬ ਸੀ ਸਾਡਾ ਬਾਹਰੀ ਭੇਖ ਸੋਹਣੀ ਲਿਖਿਆ ਦੁਨੀਆ ਖਾਲੀ ਖਾਲੀ।
ਮੱਥਾ ਟੇਕ ਦੀਦਾ ਹੁੰਦਾ ਬਾਬੂ, ਵਾਹਿਗੁਰੂ ਕਰੀਦਾ ਹੁੰਦਾ, ਵਾਹਿਗੁਰੂ।
ਹੁਣ ਅਗਲੇ ਚਿੱਠੀ ਦੀ ਗੱਲ ਕਰ ਲਓ, ਬੰਦੇ ਬਹੁਤ ਸੋਹਣਾ ਲਿਖਦੇ ਆ, ਬਹੁਤ ਕੁਝ ਲਿਖਿਆ, ਪਰ ਬਾਹਰ ਮਾਮਾ ਹੋਣਾ ਨਾ ਚਾਚਾ ਤਾਇਆ ਹੋਣਾ, ਇੱਥੇ ਬਹੁਤ ਕੁਝ ਗਵਾ ਚੁੱਕੇ ਆ।
ਕਿੱਦਾਂ ਕਰਦਾ ਵਾਹਿਗੁਰੂ?
ਇੱਥੇ ਜਿੱਥੇ ਅਸੀਂ।
ਸਟੇਜ ਤੋਂ ਆਪ ਜੀ ਨੇ ਸਭ ਤੋਂ ਪਹਿਲਾਂ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਪ੍ਰਧਾਨ ਤੁਧਹੋਂ ਭੁੱਲੇ ਸੇ ਜਮ ਜਮ ਮਰਦੇ, ਤਿਨ ਕਦੇ ਨ ਚੁੱਕਣ ਹਾਵੇ। ਹੇ ਅਕਾਲ ਪੁਰਖ ਪਰਮੇਸ਼ਰ, ਸਾਡੇ ਤੇ ਕਿਰਪਾਲੂ ਹੋਵੋ। ਐਗਜ਼ਾਮੀਨਰ ਦੇ ਕੋਲ ਪਾਸ ਹੋਣ ਦੇ ਲਈ ਆਪਣੀ ਯੋਗਤਾ ਵਿਖਾਲਣ ਦੀ ਯੋਗਤਾ ਬਖਸ਼ੀ ਹੈ। ਪਰਮੇਸ਼ਰ ਮੁਕਤੀ ਬਖਸ਼ਦਾ ਹੈ।
ਬੰਦੇ ਦੀਆਂ ਜੁੱਤੀਆਂ ਹੀ ਚੱਕੀਆਂ ਗਈਆਂ, ਮੇਰਾ ਬਚਾਅ ਹੋ ਗਿਆ। ਚਲੋ ਭਾਜੀ ਭੇਜਦੇ ਆ ਕੈਨੇਡਾ, ਅਮਰੀਕਾ। ਉਹ ਬਾਈ ਨਾਲ ਬੈਠਾ ਲੱਗਦਾ ਪਹਿਲਾਂ ਹੀ ਸੈੱਟ ਹੋ ਗਏ। ਦਾ ਨਾਮ ਸ਼ੁਕਰੀਆ, ਮਿਲ ਗਈਆਂ ਚੱਪਲਾਂ ਇੱਥੋਂ, ਕੋਈ ਚੀਜ਼ ਲੱਗ ਹੀ ਨਾ ਜਾਵੇ ਪੈਰਾਂ 'ਚ। ਲਓ ਜੀ, SNR, ਕਿਹੜੀ SNR ਲਈ।
ਬੀਬੀਆਂ ਨੇ ਲੈਣੀ ਪੈ ਗਈ।
ਸਾਲ ਆਏ ਸੀ ਨਾ, ਰਜ਼ੋਈ ਨੂੰ ਆਹ ਲੈ ਕੇ ਦਿੱਤਾ ਸੀਗਾ ਤੇ ਰਜ਼ੋਈ ਬਹੁਤ ਰੋਈ ਸੀਗੀ। ਮੈਂ ਤੁਹਾਨੂੰ ਵੀਡੀਓ ਦਿਖਾਉਂਦਾ ਹਾਂ, ਦੇਖੋ ਕਿੰਨਾ ਸੋਹਣਾ ਰੋਂਦੀ ਆ ਇਹ। ਰੋਣ ਲੱਗੀ। ਨਹੀਂ ਨਹੀਂ ਨਹੀਂ, ਮਾਰੀ ਮਾਰੀ ਮਾਰੀ, ਉੱਪਰੋਂ ਟੇਢੀ ਹੋ ਗਿਆ ਕੰਮ। ਚੱਲ ਮਾਰ ਦੇ ਮਾਰ ਦੇ। ਨਹੀਂ ਡਰੀ, ਨਹੀਂ ਡਰੀ ਯਾਰ ਕੀ। ਉਹ ਲੈ ਦੋ ਲੈ ਦੋ ਲੈ ਦੋ। ਪਤਾ ਨਹੀਂ ਕਿੰਨਿਆਂ ਨੇ ਮੂੰਹ 'ਚ ਪਾ ਕੇ ਫੂਕਾਂ ਮਾਰੀਆਂ ਹੋਣੀਆਂ ਅੱਜ। ਸੀਟੀ ਨਹੀਂ ਵੱਜੀ, ਸੀਟੀ। ਟੈਟੂ ਵਾਲਾ ਕਿਹੜਾ ਇੰਕ ਜਿਹੜਾ, ਲਓ ਜੀ, ਉਹਦਾ ਵਧੀਆ ਬਣਾਉਂਦਾ ਬਾਈ ਇੱਥੇ। 50 ਰੁਪਏ ਚ ਟੈਟੂ।
ਜੋ ਇਹਦੇ ਬਾਹੂ ਕਿੱਡਾ ਵੱਡਾ ਓਏ।
ਹੈ। ਇਹ ਐਨਕ ਵਾਲੇ, ਘੜੀਆਂ ਵਾਲੇ, ਚਸ਼ਮੇ ਵਾਲੇ।
ਰੇਬਨ ਵਾਲੇ, ਰੇਬਨ ਵਾਲੇ। ਭਾਈ ਬਿਨਾਂ ਬੱਤੀਆਂ ਤੋਂ ਉਡਾਈ ਜਾਂਦਾ। ਉੱਧਰ ਦੇਖੋ ਮਾਹੌਲ ਕਿੰਨਾ ਵਧੀਆ ਬਾਈ। ਮਿੱਟੀ ਹੋਣ ਕਰਕੇ ਥੋੜੀ ਵਿਜ਼ੀਬਿਲਟੀ ਘੱਟ ਆ, ਪਰ ਉੱਤਰੋਂ ਆ ਉਹ ਕਿੰਨੀ ਤੇਜ਼ ਚੱਲਦਾ ਯਾਰ, ਬੜੀ ਫੁੱਲ ਸਪੀਡ ਆ ਉਹਦੀ। ਸਿੰਘ ਸਾਹਿਬ ਚਾਹ ਬਣਾਈ ਜਾਂਦੇ ਆ ਵੱਡੇ। ਹੁਣ ਛਕਾਂਗੇ ਜੀ ਪੂੜੀਆਂ ਦਾ ਲੰਗਰ। ਬਹੁਤ ਹੀ ਸਵਾਦ ਪੂੜੀਆਂ ਦਾ ਲੰਗਰ ਚਣਿਆਂ ਦੇ ਨਾਲ ਬਣਿਆ ਹੋਇਆ ਤੇ ਬਾਈ ਹੁਣੀ ਜੋਰਾਂ ਸ਼ੋਰਾਂ ਤੇ ਕੰਮ ਕਰੀ ਜਾਂਦੇ, ਬਹੁਤ ਰਸ਼ ਆ। ਤੇ ਦੇਖੋ ਸਟਾਕ ਕਿੰਨਾ ਰੱਖਿਆ ਇਹਨਾਂ ਨੇ ਤੇ ਪੂੜੀਆਂ ਐਨ ਤਾਜ਼ੀਆਂ ਗਰਮ ਗਰਮ ਕੱਢ ਕੇ ਆ ਰਹੀਆਂ। ਪੂੜੀਆਂ ਗਈਆਂ ਮੁੱਕ, ਬਹੁਤ ਹੀ ਜ਼ਿਆਦਾ ਸਵਾਦ ਸੀਗੀਆਂ। ਬਹੁਤ ਵਧੀਆ ਲੰਗਰ ਲਾਇਆ ਬਾਈ ਹੁਣਾਂ ਨੇ। ਲੰਗਰ ਲੱਗਾ ਚਾੜ ਕੇ ਆਉਣ ਨੂੰ ਤੇ ਲੱਸੀ ਦਾ ਇਹਨਾਂ ਨੇ ਬੜਾ ਤਕੜਾ ਪ੍ਰੋਜੈਕਟ ਲਾਇਆ। ਉਹ ਦੇਖੋ ਪਿੱਛੇ ਨਾ ਮਸ਼ੀਨ ਲਾਈ ਆ ਲੱਸੀ ਬਣਾਉਣ ਨੂੰ ਉਹਨਾਂ ਨੇ। ਬੜੀ ਘੈਂਟ ਗੱਲਬਾਤ ਆ, ਲੱਸੀ ਪੀ ਕੇ ਦੇਖਦੇ ਕਿਹੋ ਜਿਹੀ ਆ। ਇੱਧਰ ਆ ਜਾ। ਕਿਹੜੀ ਰਾਈਡ ਲੈਣੀ ਹੈ ਦੱਸੋ? ਕਿਹੜੀ? ਆਹ ਵਾਲੀ? ਆਹ ਲੈਣੀ ਹੈ ਜੀ, ਆਹ ਵਾਲੀ। ਆਹ ਵਾਲੀ ਲੈਣੀ। ਚਲੋ ਕੋਈ ਨੇ ਚੜਨਾ ਵੇ ਕਹਿ ਰੋਕ, ਕਹਿ ਦੇ, ਕਹਿ ਦੇ, ਰੋਕ ਦੇ, ਕਹਿ ਦੇ ਉਹਨੂੰ। ਟ੍ਰੇਨ ਰੋਕੋ ਜਲਦੀ, ਟ੍ਰੇਨ ਰੋਕੋ। ਵਾਰੀ ਆ ਗਈ ਰਸੋਈ ਦੀ, ਹੁਣ ਰਸੋਈ ਬੈਠੀ ਉਹ 'ਚ ਤਾਂ ਬੈਠੀ ਨਹੀਂ ਉਹ।
ਬਾਬਾ ਹਿੰਦਰਪਾਲ ਸਿੰਘ ਜੀ ਝੂਠਾ ਵਾਲੇ, ਜਿਨ੍ਹਾਂ ਦੇ ਵੱਲੋਂ
ਘੁੰਮ ਫਿਰ ਕੇ ਆ ਗਏ ਫੇਰ ਆਪਾਂ ਗੱਡੀ ਕੋਲ ਤੇ ਆਉਂਦੇ ਬੜੀ ਰੌਣਕ ਸੀਗੀ। ਹੁਣ ਵੈਸੇ ਕਾਫੀ ਲੋਕੀ ਜਾ ਚੁੱਕੇ ਆ ਤੇ ਹੁਣ ਆਪਾਂ ਇੱਥੇ ਚੜਾ ਲੈਣੀ ਗੱਡੀ ਉੱਪਰ।
ਕਿੱਦਾਂ ਰਿਹਾ ਐਕਸਪੀਰੀਅੰਸ? ਬਹੁਤ ਵਧੀਆ, ਘੈਂਟ। ਜਿੱਥੇ ਮਰਜ਼ੀ ਵਾੜ ਦੋ, ਕੋਈ ਚੱਕਰ ਵਾਲੀ ਗੱਲ ਨਹੀਂ, ਟੈਨਸ਼ਨ ਲੈਣ ਦੀ ਲੋੜ ਨਹੀਂ ਕੋਈ। ਇਹ ਨਾਕਾ ਤੋੜ ਕੇ ਗਏ ਸੀ ਆਪਾਂ ਉਹਦੀ।